ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਆਪਾਂ ਪੜ ਰਹੇ ਹਾਂ ਡਾਕਟਰ ਤੁੱਗਾ ਗੁਰਪ੍ਰੀਤ ਦੀ ਕਿਤਾਬ 40 ਦਿਨ ਇਹ ਜੋ ਦੁਨੀਆ ਸਹਿਰ ਮੇਲਾ ਅੱਜ ਆਪਾਂ ਪੜਾਂਗੇ ਦਿਨ ਤੀਵਾ ਬਿਰਹਾ ਦੀ ਪੀੜ ਸਮਝ ਦੇ ਦਰਵਾਜ਼ੇ ਖੋਲ ਦਿੰਦੀ ਹੈ ਤੇ ਵਸਲ ਦਾ ਸਕੂਨ ਸੋਚ ਨੂੰ ਖੰਭ ਲਾ ਦਿੰਦਾ ਹੈ ਸੋਹਣੇ ਫੁੱਲ ਕਦੇ ਮਿੱਠੇ ਫਲ ਨਹੀਂ ਬਣਿਆ ਕਰਦੇ ਕੇਸਰ ਤੇ ਫਕੀਰ ਤੁਰਦੇ ਤੁਰਦੇ ਆਪਣੇ ਤੋਂ ਅੱਗੇ ਤੁਰੇ ਜਾ ਰਹੇ ਇੱਕ ਮੋٹے ਸੇਠ ਨਾਲ ਜਾ ਰਹੇ। ਸੇਠ ਜੀ ਨੰਗੇ ਪੈਰੀ ਹੌਲੀ-ਹੌਲੀ ਤੁਰ ਰਹੇ ਸਨ। ਦੋ ਨੌਕਰ ਤੇ ਇੱਕ ਬੋਧਾ ਨਾਲ ਚੱਲ ਰਿਹਾ ਸੀ। ਪੁੱਛਣ ਤੋਂ ਬਾਅਦ ਲੱਗਾ ਕਿ ਸੇਠ ਨੇ ਆਪਣੇ ਦੁੱਖ ਨਿਵਾਰਨ ਲਈ ਕਿਸੇ ਪੀਰ ਦੀ ਦਰਗਾਹ ਤੇ ਸੁਖ ਸੁਖੀ ਹੋਈ ਸੀ। ਇੱਕ ਸਾਲ ਹਰ ਮਹੀਨੇ ਨੰਗੇ ਪੈਰੀ ਆ ਕੇ ਮੱਥਾ ਟੇਕਣ ਦੀ। ਉਹਨਾਂ ਤੋਂ ਅੱਗੇ ਨਿਕਲ ਕੇ ਕੇਸਰ ਨੇ ਫਕੀਰ ਨਾਲ ਮਨ ਦੀ ਗੱਲ ਸਾਂਝੀ ਕੀਤੀ। ਕਈ ਲੋਕ ਇਹ ਨਹੀਂ ਆ ਸੁਖ ਹਸੂਲਤਾ ਹੁੰਦੇ ਹੋਏ ਵੀ ਦੁਖੀ ਰਹਿੰਦੇ ਹਨ ਤੇ ਕਈ ਟੱਪਰੀਵਾਸ ਵੀ ਬੜੇ ਖੁਸ਼ ਵਿਖੇ ਨੇ ਫਕੀਰ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ ਪੈਸਾ ਜ਼ਿੰਦਗੀ ਜਿਉਣ ਦੀ ਸਹੂਲਤ ਹੈ ਇਸ ਦੀਵੇਂ ਖੁਸ਼ੀ ਨਹੀਂ ਦੇ ਸਕਦਾ ਖੁਸ਼ੀ ਤਾਂ ਮਨ ਦੇ ਸਕੂਨ ਵਿੱਚ ਹੈ ਤੇ ਸਕੂਨ ਹੈ ਸਬਰ ਸੰਤੋਖ ਅਤੇ ਰੱਬ ਦੀ ਰਜ਼ਾ ਵਿੱਚ ਫਕੀਰ ਨੇ ਇੱਕ ਕਥਾ ਸੁਣਾਉਣੇ ਸ਼ੁਰੂ ਕੀਤੀ ਇੱਕ ਚੱਕਰਵਰਤੀ ਰਾਜੇ ਦਾ ਇੱਕੋ ਇੱਕ ਪੁੱਤਰ ਸੀ ਜੋ ਹਮੇਸ਼ਾ ਉਦਾਸ ਰਹਿੰਦਾ ਸੀ ਬਹੁਤ ਸਾਰੇ ਸਿਆਣਿਆਂ ਨਾਲ ਗੱਲ ਕੀਤੀ ਕਿਸੇ ਨੇ ਰਾਣੀ ਨੂੰ ਦੱਸਿਆ ਕਿ ਜੇਕਰ ਰਾਜਕੁਮਾਰ ਨੂੰ ਕਿਸੇ ਉਸ ਵਿਅਕਤੀ ਦੀ ਕਮੀਜ਼ ਕੋਈ ਆ ਜਾਵੇ ਜੋ ਹਮੇਸ਼ਾ ਖੁਸ਼ ਰਹਿੰਦਾ ਹੋਵੇ ਤਾਂ ਰਾਜਕੁਮਾਰ ਦੀ ਖੁਸ਼ੀ ਵਾਪਸ ਆ ਸਕਦੀ ਹੈ ਰਾਣੀ ਦੇ ਕਹਿਣ ਤੇ ਰਾਜਾ ਕਿਸੇ ਹਰ ਵੇਲੇ ਖੁਸ਼ ਰਹਿਣ ਵਾਲੇ ਆਦਮੀ ਦੀ ਭਾਲ ਵਿੱਚ ਨਿਕਲ ਤੁਰਿਆ ਬਹੁਤ ਲੋਕਾਂ ਨੂੰ ਪੁੱਛਿਆ ਕਿਸੇ ਨੇ ਇੱਕ ਅਮੀਰ ਵਪਾਰੀ ਬਾਰੇ ਦੱਸਿਆ ਤਾਂ ਰਾਜਾ ਉਸ ਨੂੰ ਮਿਲਣ ਗਿਆ ਰਾਜੇ ਨੇ ਉਸਨੂੰ ਪੁੱਛਿਆ ਕਿ ਤੂੰ ਸਦਾ ਹੀ ਖੁਸ਼ ਰਹਿੰਦਾ ਹੈ ਅਮੀਰ ਵਪਾਰੀ ਨੇ ਕਿਹਾ ਨਹੀਂ ਸ਼ਹਿਨਸ਼ਾ ਰਾਤ ਨੂੰ ਇਸ ਫਿਕਰ ਨਾਲ نیند ਨਹੀਂ ਆਉਂਦੀ ਕਿ ਕਿਤੇ ਮੇਰੀ ਦੌਲਤ ਚੋਰੀ ਨਾ ਹੋ ਜਾਵੇ ਰਾਜੇ ਨੇ ਹੋਰ ਵੀ ਬਹੁਤ ਭਾਲ ਕੀਤੀ ਜਦੋਂ ਕੋਈ ਵੀ ਅਜੇਹਾ ਵਿਅਕਤੀ ਨਾ ਲੱਭਾ ਤਾਂ ਰਾਜਾ ਨਿਰਾਸ਼ ਹੋ ਕੇ ਮੇਲਾ ਨੂੰ ਵਾਪਸ ਚੱਲ ਪਿਆ ਰਸਤੇ ਵਿੱਚ ਇੱਕ ਫਕੀਰ ਨੁਮਾ ਆਦਮੀ ਦਿਸਿਆ ਜੋ ਇੱਕ ਪੁਰਾਣਾ ਕੰਬਲ ਓੜੀਂ ਬੈਠਾ ਸੀ ਬਹੁਤ ਖੁਸ਼ ਲੱਗ ਰਿਹਾ ਸੀ ਰਾਜੇ ਨੇ ਉਸ ਨੂੰ ਪੁੱਛਿਆ ਕਿ ਕੀ ਉਹ ਹਮੇਸ਼ਾ ਇਹ ਖੁਸ਼ ਰਹਿੰਦਾ ਹੈ ਹਾਂ ਦੁਖੀ ਰਹਿਣ ਦਾ ਕਾਰਨ ਵੀ ਤਾਂ ਕੋਈ ਨਹੀਂ ਹੈ ਗਰੀਬ ਆਦਮੀ ਨੇ ਹੱਸਦਿਆਂ ਜਵਾਬ ਦਿੱਤਾ ਰਾਜਾ ਸੁਣ ਕੇ ਬਹੁਤ ਖੁਸ਼ ਹੋਇਆ ਮੈਨੂੰ ਤਰ ਇੱਕ ਕਮੀਜ਼ ਚਾਹੀਦੀ ਹੈ ਤੈਨੂੰ ਮੂੰਹ ਮੰਗੀ ਕੀਮਤ ਦਿੱਤੀ ਜਾਵੇਗੀ ਰਾਜੇ ਨੇ ਕਿਹਾ ਕਿਹੜੀ ਕਮੀਜ਼ ਗਰੀਬ ਆਦਮੀ ਨੇ ਕਿਹਾ ਤੇ ਹੱਸਦਿਆਂ ਕੰਬਲ ਲਾ ਦਿੱਤਾ ਉਹ ਧੜ ਤੋਂ ਨੰਗਾ ਸੀ ਸਕਉਂਦੇ ਖੁਸ਼ੀਵਾਰੇ ਕੀਤਿਆਂ ਫਕੀਰ ਦੀਆਂ ਗੱਲਾਂ ਸੁਣ ਕੇ ਕੇਸਰ ਜੀਤੀ ਵਾਰੇ ਸੋਚਣ ਲੱਗਿਆ ਜਿਸ ਦੀ ਇੱਕ ਝਲਕ ਹੀ ਕੇਸਰ ਨੂੰ ਸਾਰਾ ਦਿਨ ਖੁਸ਼ ਰੱਖਣ ਲਈ ਕਾਫੀ ਸੀ ਜੀਤੀ ਦੀ ਯਾਦ ਜਿਵੇਂ ਕੇਸਰ ਦੇ ਨਾਲ ਹੀ ਸੌਂਦੀ ਸੀ ਉੱਠਦਿਆਂ ਹੀ ਕੇਸਰ ਦੇ ਸਾਹਮਣੇ ਜੀਤੀ ਦਾ ਚਿਹਰਾ ਆ ਜਾਂਦਾ ਤੇ ਫਿਰ ਸਾਰਾ ਦਿਨ ਉਹਦੇ ਨਾਮ ਨਾ ਰਹਿੰਦਾ ਕੇਸਰ ਨੂੰ ਯਾਦ ਆਇਆ ਕਿ ਉਹ ਹਰ ਰੋਜ਼ ਹਵੇਲੀ ਨੂੰ ਜਾਣ ਤੋਂ ਪਹਿਲਾਂ ਬੈਠਕ ਵਾਲੇ ਸ਼ੀਸ਼ੇ 'ਚ ਆਪਣਾ ਚਿਹਰਾ ਵੇਖ ਕੇ ਆਪਣਾ ਡੱਬੀਆਂ ਵਾਲਾ ਪਰਨਾ ਦੁਆਰਾ ਬੰਨ ਕੇ ਹੀ ਘਰੋਂ ਨਿਕਲਦਾ ਹੁੰਦਾ ਸੀ ਤੂੰ ਕਿਹੜੇ ਮੇਲੇ ਚੱਲੇ ਆਏ ਅੱਜ ਬੇਬੇ ਹੱਸ ਕੇ ਉਸ ਨੂੰ ਪੁੱਛਦੀ ਪਰ ਕੇਸਰ ਹਮੇਸ਼ਾ ਬੇਬੇ ਤੋਂ ਅੱਖ ਬਚਾ ਕੇ ਬਾਹਰ ਨਿਕਲਣ ਦੀ ਕਾਲ ਵਿੱਚ ਹੁੰਦਾ ਸੀ ਦੁੱਧ ਪੀਣਾ ਨਾ ਭੁੱਲ ਜਾਈ ਪੁੱਤ ਕੋਸਾ ਕਰਕੇ ਰੱਖਿਆ ਤੇਰੇ ਲਈ ਚੌਂਕੇ 'ਚ ਸਾਰਾ ਦਿਨ ਕੰਮ ਕਰਨਾ ਤੂੰ ਬੇਬੇ ਦੀ ਆਵਾਜ਼ ਵਿੱਚ ਤਰਲਾ ਹੁੰਦਾ ਸੀ ਕੇਸਰ ਜੀਤੀ ਨੂੰ ਵੇਖਾਂ ਦੀ ਕਾਲ 'ਚ ਸਾਰਾ ਕੁਝ ਭੁੱਲ ਜਾਂਦਾ ਸੀ ਦੁੱਧ ਪੀਣਾ ਵੀ ਬੇਬੇ ਪਿੱਛੋਂ ਆਵਾਜ਼ਾਂ ਮਾਰਦੀ ਰਹਿ ਜਾਂਦੀ ਜੀਤੀ ਵਾਰੇ ਸੋਚਦੇ ਆ ਕੇਸਰ ਨੂੰ ਬੇਰਾਂ ਵਾਲੀ ਗੱਲ ਯਾਦ ਆ ਗਈ ਇੱਕ ਵਾਰ ਕੇਸਰ ਨੇ ਰੱਕੜ ਦੇ ਮੱਲਿਆਂ ਚੋਂ ਜੀਤੀ ਲਈ ਮਿੱਠੇ ਮਿੱਠੇ ਬੇਰ ਤੋੜ ਕੇ ਲਿਆਂਦੇ ਹਵੇਲੀ ਵੱਲ ਜਾਂਦੇ ਆ ਸਾਰਿਆਂ ਤੋਂ ਅੱਖ ਬਚਾ ਕੇ ਜੀਤੀ ਜੋ ਛੱਤ ਦੇ ਖੜੀ ਸੀ ਨੂੰ ਇਸ਼ਾਰਾ ਕਰਕੇ ਕੇਸਰ ਨੇ ਬੇਰ ਜੀਤੀ ਦੇ ਦਰਵਾਜ਼ੇ ਉੱਤੋਂ ਦੇ ਅੰਦਰ ਸੁੱਟ ਦਿੱਤੇ ਕਈ ਦਿਨਾਂ ਬਾਅਦ ਜਦੋਂ ਗੱਲ ਕਰਨ ਦਾ ਮੌਕਾ ਮਿਲਿਆ ਉਸ ਨੂੰ ਕੇਸਰ ਨੇ ਪੁੱਛਿਆ "ਵੇਰ ਕਿਵੇਂ ਲੱਗੇ?" ਮਿੱਠੇ ਸੀ। ਲਾ ਕਿੱਥੇ? ਜੀਤੀ ਨੇ ਉਦਾਸ ਹੋ ਕੇ ਕਿਹਾ, "ਉਹਦਾ ਮੇਰੇ ਥੱਲੇ ਆਉਣ ਤੋਂ ਪਹਿਲਾਂ ਹੀ ਸਾਡੀ ਬੱਕਰੀ ਨੇ ਖਾ ਲਈ ਸੀ।" ਕੇਸਰ ਨੂੰ ਜੀਤੀ ਦੇ ਪੋੜੇ ਚਿਹਰੇ ਵੱਲ ਵੇਖ ਕੇ ਉਸ ਦਿਨ ਹਾਸਾ ਆ ਗਿਆ ਸੀ ਤੇ ਅੱਜ ਉਹੀ ਗੱਲ ਯਾਦ ਕਰਕੇ ਕੇਸਰ ਦਾ ਦਿਲ ਜਿਵੇਂ ਧੜਕਣਾ ਹੀ ਭੁੱਲ ਗਿਆ। ਉਹ ਕਿੰਨੀ ਹੀ ਦੇ ਖੁਸ਼ੀ ਤੇ ਗਮੀ ਦੇ ਹਾਸੇ ਵਿੱਚ ਗੁਆਚ ਜਾ ਰਿਹਾ। ਕੇਸਰ ਦੀਆਂ ਅਧ ਖੁੱਲੀਆਂ ਅੱਖਾਂ ਅੰਬਰ ਨੂੰ ਨਿਹਾਰਨ ਲੱਗੀਆਂ ਉਸ ਨੂੰ ਯਾਦ ਆਇਆ ਕਿ ਇੱਕ ਦਿਨ ਜੀਤੀ ਨੇ ਪੁੱਛਿਆ ਸੀ ਜੇ ਕਦੇ ਅਸੀਂ ਵਿਛੜ ਗਏ ਤਾਂ ਦਿਨ ਕਿਵੇਂ ਲੰਘਿਆ ਕਰਨਗੇ ਮੈਂ ਤਾਂ ਰਾਂਝੇ ਵਾਂਗ ਤੇਰੀਆਂ ਮੱਜਾਂ ਚਾਰਨ ਆ ਜਾਣਾ ਕੇਸਰ ਨੇ ਉਸ ਨੂੰ ਹਸਾਉਣ ਦੀ ਕੋਸ਼ਿਸ਼ ਕੀਤੀ ਤੇਰੀਆਂ ਯਾਦਾਂ ਦੇ ਲੰਘੇ ਜੋ ਦਿਨ ਵੀ ਆਪੇ ਲੰਘ ਜਾਣਗੇ ਇੱਕ ਕੰਮ ਕਰੇਗਾ ਜੀਤੀ ਨੇ ਕੇਸਰ ਵੱਲ ਦੇਖਦਿਆਂ ਪੁੱਛਿਆ ਕੀ ਜੇ ਕਦੇ ਵਿਛੜੇ ਅੱਪਾਂ ਤ੍ਰੂ ਉਤਾਰਾ ਵੇਖਿਆ ਕਰਾਂਗੇ ਸ਼ਾਇਦ ਆਪਾਂ ਨੂੰ ਵੀ ਧਰੂ ਵਾਂਗ ਅਮਰ ਹੋਣ ਦਾ ਵਰ ਮਿਲ ਜਾਵੇ ਕਹਿੰਦਿਆਂ ਜੀਤੀ ਦਾ ਹੱਥ ਕੇਸਰ ਦੇ ਹੱਥ ਵੱਲ ਸਰਕ ਗਿਆ ਦੂਰ ਕਿਤੇ ਕੋਈ ਕੁੱਤਾ ਭੌਂਕਿਆ ਤੇ ਆਵਾਜ਼ ਸੁਣ ਕੇ ਬੀਸ਼ਾ ਵੀ ਉੱਠ ਖੜਾ ਹੋਇਆ ਕੇਸਰ ਤਰਬਕ ਕੇ ਆਪਣੀਆਂ ਸੋਚਾਂ ਚੋਂ ਬਾਹਰ ਆ ਗਿਆ ਉਸ ਦਾ ਧਿਆਨ ਫਕੀਰ ਵੱਲ ਗਿਆ ਫਕੀਰ ਚਿੱਤੇ ਧਾਗਿਆਂ ਵਾਲੀ ਮਾਲਾ ਹੱਥ ਵਿੱਚ ਫੜ ਕੇ ਸ਼ਾਂਤ ਚਿੱਤ ਸੁਰਤ ਟਿਕਾਈ ਬੈਠਾ ਸੀ ਖੁਸ਼ੀ ਗਮ ਦੀ ਹਰ ਸੀਮਾ ਤੋਂ ਪਾਰ ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ ਕੱਲ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ ਮੇਰੀ ਤੁਹਾਡੇ ਅਗੇ ਬੇਨਤੀ ਹੈ ਕਿ ਕਿਰਪਾ ਕਰਕੇ ਕਿਤਾਬ قافਲਾ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ ਧੰਨਵਾਦ